ਗੁੱਡ ਮਾਰਨਿੰਗ ਜੀ। ਇਹ ਪਾਊਚ ਆਪਾਂ ਹੈਂਡ ਵਾਸ਼ ਦੇ ਲਿਆ ਕੇ ਰੱਖਦੇ ਹਾਂ। ਹੈਂਡ ਵਾਸ਼ ਬਣਾ ਰਹੀ ਹਾਂ ਮੈਂ। ਇਹ ਦੇਖੋ, ਕੱਲ੍ਹ ਸਾਬਣ ਰੱਖ ਲਈ ਸੀਗੀ, ਹੈਂਡ ਵਾਸ਼ ਖਤਮ ਹੋ ਚੁੱਕਿਆ ਸੀ। ਅਤੇ ਇੱਥੇ ਆਪਾਂ ਹੁਣ ਬਣਾ ਰਹੇ ਹਾਂ ਸਵੇਰੇ ਸਵੇਰੇ ਆਲੂ ਵਾਲੇ ਪਰਾਂਠੇ। ਪਾਣੀ ਗਰਮ ਰੱਖ ਦਿੱਤਾ ਮੈਂ, ਆਲੂ ਉਬਾਲ ਲੈਂਦੇ ਹਾਂ ਆਪਾਂ, ਉਸ ਤੋਂ ਬਾਅਦ ਫਿਰ ਬਣਾਵਾਂਗੇ ਪਰਾਂਠੇ। ਅਤੇ ਇਹ ਹੈਗਾ ਨਿੰਬੂ ਪਾਣੀ। ਨਿੰਬੂ ਪਾਣੀ ਪੀਣ ਲੱਗੀ ਹਾਂ ਮੈਂ ਸਵੇਰੇ ਸਵੇਰੇ। ਸਵੇਰੇ ਸਵੇਰੇ ਨਿੰਬੂ ਪਾਣੀ ਪੀਣਾ ਬਹੁਤ ਫਾਇਦੇਮੰਦ ਰਹਿੰਦਾ ਏ। ਸੋ ਕਦੀ ਕਦੀ ਮੈਂ ਵੀ ਭੁੱਲ ਜਾਂਦੀ ਹਾਂ, ਕਦੀ ਕਦੀ ਚੇਤੇ ਆ ਜਾਂਦਾ, ਫਿਰ ਪੀ ਲੈਂਦੀ ਹਾਂ। ਉਂਝ ਪੀਣਾ ਸਾਡੀ ਸਿਹਤ ਲਈ ਬਹੁਤ ਵਧੀਆ, ਠੀਕ ਰਹਿੰਦਾ ਏ। ਅਤੇ ਦੇਖੋ ਹੈ ਨਾ, ਮੈਂ ਸਵੇਰੇ ਜਿਸ ਟਾਈਮ ਉੱਠਦੀ ਹਾਂ, ਮੇਰੇ ਫੇਸ 'ਤੇ ਬਹੁਤ ਸਵੈਲਿੰਗ ਹੁੰਦੀ ਹੈ, ਅੱਖਾਂ ਵੀ ਸੁੱਜੀਆਂ ਹੁੰਦੀਆਂ ਨੇ ਅਤੇ ਮੇਰੇ ਫੇਸ 'ਤੇ ਵੀ ਸਵੈਲਿੰਗ ਹੁੰਦੀ ਹੈ। ਮੈਨੂੰ ਤਾਂ ਖੁਦ ਆਪਣੇ ਆਪ ਵੀ ਪਹਿਚਾਣ ਨਹੀਂ ਆਉਂਦੀ ਕਦੀ ਕਦੀ, ਇੰਨੀ ਸਵੈਲਿੰਗ ਹੁੰਦੀ ਹੈ ਸਵੇਰੇ ਸਵੇਰੇ। ਬਾਕੀ ਤੁਸੀਂ ਦੱਸਿਓ ਕਿ ਸਾਰਿਆਂ ਦੇ ਫੇਸ 'ਤੇ ਸਵੈਲਿੰਗ ਹੁੰਦੀ ਹੈ ਸਵੇਰੇ ਜਾਂ ਫਿਰ ਮੇ ਮੇਰੀ ਹੀ ਮੈਨੂੰ ਹੀ ਕੋਈ ਪ੍ਰੋਬਲਮ ਇੱਦਾਂ ਦੀ ਅਤੇ ਸਵੈਲਿੰਗ ਹੁੰਦੀ ਆ। ਅੱਖਾਂ ਵੀ ਦੇਖੋ ਮੇਰੀਆਂ ਇੰਨੀਆਂ ਅਜੀਬ ਲੱਗਦੀਆਂ ਨੇ ਅਤੇ ਫੇਸ ਵੀ ਬਹੁਤ ਅਜੀਬ ਲੱਗਦਾ ਏ। ਬਾਕੀ ਇਸ ਟਾਈਮ ਸਾਰੇ ਜਣੇ ਸੁੱਤੇ ਪਏ ਨੇ, ਸਰਦਾਰ ਜੀ ਵੀ, ਬੱਚੇ ਵੀ, ਕਿਉਂਕਿ ਬਾਰਿਸ਼ ਪੈ ਰਹੀ ਹੈ ਬਾਹਰ। ਮੈਨੂੰ ਸਰਦਾਰ ਜੀ ਨੇ ਉਠਾ ਦਿੱਤਾ। ਸਰਦਾਰ ਜੀ ਰਾਤੀ ਇੰਨਾ ਵੱਡਾ ਝੂਠ ਬੋਲ ਕੇ ਪਏ ਮੈਨੂੰ, ਕਹਿੰਦੇ ਸਵੇਰੇ ਬੱਚਿਆਂ ਨੇ ਜਾਣਾ ਟਿਊਸ਼ਨ, ਜਲਦੀ ਉੱਠ ਜ ਉੱਠ ਜਾਵੀਂ। ਵੈਸੇ ਉਂਝ ਸੰਡੇ ਵਾਲੇ ਦਿਨ ਲੇਟ ਉੱਠਦੇ ਹਾਂ ਆਪਾਂ, ਪਰ ਜਦੋਂ ਜ਼ਿੰਮੇਵਾਰੀ ਹੈ ਨਾ ਕੋਈ ਚੇਤੇ ਰਹਿੰਦੀ ਹੈ ਵੀ ਸਵੇਰੇ ਉੱਠ ਕੇ ਜਲਦੀ ਇਹ ਕੰਮ ਕਰਨਾ, ਫਿਰ ਨੀਂਦ ਵੀ ਆਉਂਦੀ ਨਹੀਂ, ਆਟੋਮੈਟਿਕਲੀ ਆਪਣੇ ਆਪ ਅੱਖ ਹੈ ਜਿਹੜੀ ਖੁੱਲ੍ਹ ਜਾਂਦੀ ਹੈ। ਸੋ ਸਰਜਾ ਸਰਦਾਰ ਜੀ ਨੂੰ ਪਤਾ ਨਹੀਂ ਕੀ ਸੁੱਝਿਆ ਰਾਤੀ ਹੈ ਨਾ, ਵੀ ਉਹਨਾਂ ਨੇ ਮੇਰੀ ਨੀਂਦ ਵੀ ਨਹੀਂ ਪੂਰੀ ਹੋਣ ਦਿੱਤੀ। ਜਦੋਂ ਹੋਰ ਦਿਨ ਹੁੰਦੇ ਨੇ ਹੈ ਨਾ, ਵੀ ਸੰਡੇ ਤੋਂ ਬਗੈਰ ਹੋਰ ਦਿਨਾਂ ਦੀ ਗੱਲ ਕਰਦੇ ਹਾਂ, ਤਾਂ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ, ਜਲਦੀ ਉੱਠ ਜਾਂਦੇ ਹਾਂ। ਇੱਕ ਸੰਡੇ ਵਾਲਾ ਦਿਨ ਹੁੰਦਾ, ਮੈਨੂੰ ਇਹ ਹੁੰਦਾ ਵੀ ਮੈਂ ਜਲਦੀ ਉੱਠ ਕੇ ਕਰਨਾ ਵੀ ਕੀ ਹੈ, ਕਿ ਸਰਦਾਰ ਜੀ ਹੁਰੀ ਲੇਟ ਉੱਠਦੇ ਨੇ, ਬ੍ਰੇਕਫਾਸਟ ਲੇਟ ਕਰਦੇ ਨੇ। ਸੋ ਮੈਂ ਵੀ ਇੱਕ ਦਿਨ ਲੇਟ ਉੱਠ ਜਾਂਦੀ ਹਾਂ, ਨੀਂਦ ਪੂਰੀ ਕਰ ਲੈਂਦੀ ਹਾਂ, ਪਰ ਸਰਦਾਰ ਜੀ ਨੂੰ ਸ਼ਾਇਦ ਇਹ ਗੱਲ ਠੀਕ ਨਹੀਂ ਲੱਗੀ ਹੈਗੀ। ਘਰ ਦੇ ਵਿੱਚ ਜਦੋਂ ਸਿਆਣੇ ਹੁੰਦੇ ਨੇ, ਸੱਸ ਹੁੰਦੀ ਹੈ, ਤਾਂ ਉਹ ਇੰਨੀ ਲੇਟ ਤੱਕ ਨਹੀਂ ਸੌਣ ਦਿੰਦੀ ਹੈਗੀ, ਚਾਹੇ ਕੋਈ ਕੰਮ ਹੈਗਾ ਚਾਹੇ ਨਹੀਂ ਹੈਗਾ, ਵੀ ਜਲਦੀ ਉੱਠਣਾ ਤਾਂ ਉੱਠਣਾ ਹੀ ਹੈ। ਸੋ ਜਦੋਂ ਘਰ ਦੇ ਵਿੱਚ ਸਿਆਣੇ ਨਹੀਂ ਹੁੰਦੇ, ਫਿਰ ਆਪਾਂ ਨੂੰ ਵੀ ਇਹ ਹੁੰਦਾ ਕਿ ਚਲੋ ਆਪਾਂ ਆਪਣੀ ਮਰਜ਼ੀ ਨਾਲ ਉੱਠੀਏ ਹੈ ਨਾ, ਕਿ ਕੰਮ ਤਾਂ ਦੇਖੋ ਆਪਾਂ ਹੀ ਕਰਨਾ, ਕਿਹੜਾ ਕਿਸੇ ਹੋਰ ਨੇ ਦੂਜੇ ਨੇ ਆ ਕੇ ਕਰਨਾ। ਸੋ ਇਹ ਚੀਜ਼ ਦਾ ਫਿਰ ਫਰਕ ਪੈ ਜਾਂਦਾ ਏ। ਪਰ ਜਿਹੜੇ ਸੱਸ ਵਾਲੇ ਰੋਲ ਨੇ ਨਾ ਸਾਰੇ, ਮੇਰਾ ਘਰ ਵਾਲਾ ਉਹ ਪੂਰੇ ਕਰ ਦਿੰਦਾ ਏ।
ਬਿਲਕੁਲ ਮਤਲਬ ਕਮੀ ਨਹੀਂ ਹੋਣ ਦਿੰਦਾ ਹੈਗਾ ਕਿ ਘਰ ਦੇ ਵਿੱਚ ਸੱਸ ਨਹੀਂ ਹੈਗੀ। ਸੋ ਮੈਨੂੰ ਗੁੱਸਾ ਤਾਂ ਆਇਆ, ਪਰ ਮੈਂ ਸੋਚਿਆ ਕਿ ਛੁੱਟੀ ਵਾਲਾ ਦਿਨ ਹੈ, ਕਿਉਂ ਮੂਡ ਆਫ ਕਰਨਾ ਆਪਣਾ ਵੀ ਅਤੇ ਉਹਨਾਂ ਦਾ ਵੀ। ਇਸ ਕਰਕੇ ਉੱਠ ਕੇ ਫਿਰ ਮੈਂ ਚੁੱਪਚਾਪ ਕੰਮ ਲੱਗ ਗਈ ਸੀਗੀ। ਆਟਾ ਗੁੰਨ ਕੇ ਇੱਥੇ ਆਲੂ ਦੇਖੋ ਆਪਾਂ ਕੱਢ ਰਹੇ ਹਾਂ, ਹੁਣ ਉਬਾਲ ਲਏ ਆਲੂ। ਆਲੂਆਂ ਨੂੰ ਮੈਂ ਜ਼ਿਆਦਾ ਨਹੀਂ ਉਬਾਲਿਆ ਕਰਦੀ, ਓਨਲੀ ਸਟੀਮ ਦੇ ਵਿੱਚ ਹੀ ਆਲੂ ਹੋ ਜਾਂਦੇ ਨੇ। ਜ਼ਿਆਦਾ ਵੀ ਆਲੂ ਜਿਹੜੇ ਹੈ ਨਾ ਓਵਰ ਹੋ ਜਾਂਦੇ ਨੇ ਉਬਲ ਉਬਲ ਕੇ, ਉਹਨਾਂ ਨਾਲ ਜਿਹੜੇ ਪਰਾਂਠੇ ਨੇ ਉਹ ਵੀ ਵਧੀਆ ਨਹੀਂ ਬਣਦੇ। ਆਲੂ ਠੰਡੇ ਰੱਖ ਕੇ ਫਿਰ ਮੈਂ ਬਣਾ ਕੱਟ ਲਿਆ ਸੀਗਾ ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ, ਨਾਲ ਸੀਗਾ ਧਨੀਆ। ਅੱਜ ਪਰਾਂਠੇ ਬਹੁਤ ਟੇਸਟੀ ਬਣਨ ਵਾਲੇ ਨੇ। ਜਦੋਂ ਇਹ ਸਾਰੀਆਂ ਚੀਜ਼ਾਂ ਪਰਾਂਠਿਆਂ ਦੇ ਵਿੱਚ ਪੈ ਜਾਂਦੀਆਂ ਨੇ ਤਾਂ ਪਰਾਂਠਿਆਂ ਦਾ ਜਿਹੜਾ ਟੇਸਟ ਹੈ ਨਾ, ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਪਰਾਂਠੇ ਬਣਦੇ ਨੇ ਉਸ ਤਰ੍ਹਾਂ ਦਾ ਬਣ ਆਇਆ ਸੀਗਾ। ਸੋ ਬਹੁਤ ਟੇਸਟੀ ਪਰਾਂਠੇ ਬਣੇ ਨੇ। ਅਤੇ ਦੁੱਧ ਨੂੰ ਉਬਾਲੀ ਦੇ ਕੇ ਰੱਖ ਦਿੱਤਾ ਸੀ ਮੈਂ, ਦੁੱਧ ਵੀ ਆ ਗਿਆ ਸੀ। ਅਤੇ ਲਾਸਟ ਦੇ ਵਿੱਚ ਆਲੂ ਜਦੋਂ ਠੰਡੇ ਹੋ ਗਏ, ਹੁਣ ਲੱਗੀ ਹਾਂ ਮੈਂ ਆਲੂਆਂ ਨੂੰ ਛਿੱਲਣ ਅਤੇ ਉਸ ਤੋਂ ਬਾਅਦ ਛਿਲਕਾ ਉਤਾਰ ਕੇ ਆਪਾਂ ਆਲੂਆਂ ਨੂੰ ਕਰ ਲਵਾਂਗੇ ਗ੍ਰਾਈਂਡਰ ਗ੍ਰਾਈਂਡਰ ਸੋਰੀ ਕੱਦੂਕਸ। ਕੱਦੂਕਸ ਕਰਕੇ ਨਾ ਬਹੁਤ ਵਧੀਆ ਆਲੂ ਜਿਹੜੇ ਨੇ ਨਾ ਬਿਲਕੁਲ ਬਰੀਕ ਹੋ ਜਾਂਦਾ ਸਟੱਫ ਅਤੇ ਫਿਰ ਪਰਾਂਠੇ ਵਧੀਆ ਬਣਦੇ ਨੇ। ਸੋ ਇਹ ਤਰੀਕਾ ਤੁਸੀਂ ਕਦੀ ਅਪਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਨਗੇ ਤੁਹਾਡੇ ਪਰਾਂਠੇ। ਬੱਚੇ ਬੈਠੇ ਪਰਾਂਠੇ ਖਾ ਰਹੇ ਸੀ ਇਸ ਟਾਈਮ 'ਤੇ, ਸਰਦਾਰ ਜੀ ਹਜੇ ਨਹਾ ਰਹੇ ਸੀਗੇ, ਫਰੈਸ਼ ਹੋ ਰਹੇ ਨੇ। ਅੱਜ ਉਹਨਾਂ ਨੂੰ ਵੀ ਫਿਰ ਜਲਦੀ ਉੱਠਣਾ ਪੈ ਗਿਆ ਮੇਰੇ ਕਰਕੇ। ਮਹਿਸੂਸ ਤਾਂ ਉਹਨਾਂ ਨੂੰ ਹੋ ਰਹੀ ਸੀਗੀ ਇਹ ਗੱਲ ਕਿ ਵੀ ਮੈਂ ਰਾਤ ਸੱਚ ਨਹੀਂ ਦੱਸਿਆ ਹੈਗਾ, ਇੱਕ ਵਾਰੀ ਤਾਂ ਜ਼ਰੂਰ ਕਹਿ ਦਿੱਤਾ ਕਿ ਜਲਦੀ ਉੱਠ ਜਾਵੀਂ ਵੀ ਬੱਚਿਆਂ ਦੀ ਟਿਊਸ਼ਨ ਹੈ। ਪਰ ਫਿਰ ਜਦੋਂ ਸਵੇਰੇ ਮੈਂ ਜਲਦੀ ਉੱਠ ਗਈ, ਫਿਰ ਉਹਨਾਂ ਨੂੰ ਫੀਲ ਵੀ ਹੋਇਆ ਕਿ ਕਾਸ਼ ਵੀ ਮੈਂ ਨਾ ਇੱਦਾਂ ਕਹਿੰਦਾ। ਪਰ ਸਰਦਾਰ ਜੀ ਦੀ ਨੇਚਰ ਇੱਦਾਂ ਦੀ ਹੀ ਹੈ ਸ਼ੁਰੂ ਤੋਂ, ਇਸ ਕਰਕੇ ਮੈਨੂੰ ਵੀ ਫਿਰ ਗੁੱਸਾ ਨਹੀਂ ਲੱਗਦਾ ਹੈਗਾ। ਨਾ ਤਾਂ ਦੇਖੋ ਮੇਰਾ ਘਰ ਵਾਲਾ ਇਹ ਜਿਹੜਾ ਸਰਦਾਰ ਜੀ ਨੇ, ਨਾ ਤਾਂ ਇਹ ਸੱਸ ਦੀ ਕਮੀ ਫੀਲ ਹੋਣ ਦਿੰਦੇ ਨੇ ਮੈਨੂੰ ਘਰ ਦੇ ਵਿੱਚ, ਨਾ ਦਰਾਣੀ ਦੀ, ਨਾ ਜਠਾਣੀ ਦੀ ਅਤੇ ਨਾ ਨਣਦ ਦੀ। ਜੇ ਲੜਨਾ ਹੁੰਦਾ ਨਾ, ਇਹੀ ਇਕੱਲੇ ਵਾਧੂ ਨੇ ਲੜਨ ਲਈ ਘਰ ਦੇ ਵਿੱਚ। ਪਰ ਦੇਖਣ ਨੂੰ ਤੁਹਾਨੂੰ ਨਾ ਭੋਲੇ ਭਾਲੇ ਲੱਗਦੇ ਨੇ। ਸੋ ਜੋ ਜਿਹਦੇ ਨਾਲ ਹੈ ਨਾ ਰਹਿੰਦਾ, ਉਹਨੂੰ ਹੀ ਪਤਾ ਹੁੰਦਾ ਵੀ ਇਹ ਬੰਦਾ ਕਿਹੋ ਜਿਹਾ ਹੈ, ਕਿਹੋ ਜਿਹਾ ਨਹੀਂ ਹੈਗਾ। ਸੋ ਇਹੋ ਜਿਹੇ ਕੰਮ ਬਹੁਤ ਕਰਦੇ ਨੇ ਸਰਦਾਰ ਜੀ। ਅੱਜ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਵੀ ਦਿੱਤਾ, ਨਹੀਂ ਕਈ ਵਾਰੀ ਐਵੇਂ ਹੀ ਮਨ ਜਿਹਾ ਮਾਰ ਕੇ ਮੈਂ ਬੈਠ ਜਾਂਦੀ ਹਾਂ, ਬਿਲਕੁਲ ਨਹੀਂ ਮਤਲਬ।
ਮੈਨੂੰ ਕਿਸੇ ਵੀ ਰਿਸ਼ਤੇ ਦੀ ਇੱਦਾਂ ਕਮੀ ਫੀਲ ਹੋਣ ਦਿੰਦੇ ਇਹ।
ਪਰਾਂਠੇ ਤਾਂ ਮੈਂ ਬਣਾ ਦਿੱਤੇ, ਪਰ ਅਜੇ ਬ੍ਰੇਕਫਾਸਟ ਨਹੀਂ ਕੀਤਾ ਹੈਗਾ। ਆਪਣੇ ਲਈ ਤਾਂ ਸਿੰਪਲ ਉਹੀ ਦੋ ਮੈਂ ਰੋਟੀਆਂ ਹੀ ਬਣਾ ਲੈਂਦੀ ਹਾਂ। ਬਾਕੀ ਬੱਦਲਵਾਈ ਹੋ ਗਈ ਹੈ, ਹਲਕੀ ਫੁਲਕੀ ਬਾਰਿਸ਼ ਸਟਾਰਟ ਹੋ ਗਈ ਹੈ, ਕਣੀਆਂ ਆਉਣੀਆਂ ਸਟਾਰਟ ਹੋ ਚੁੱਕੀਆਂ ਨੇ। ਦਿਖਾ ਦਿੰਦੀ ਹਾਂ ਤੁਹਾਨੂੰ ਵੀ। ਕੈਮਰੇ ਦੀ ਨਾ ਡਾਇਰੈਕਸ਼ਨ ਚੇਂਜ ਕਰਦੀ ਹਾਂ ਪਹਿਲਾਂ, ਫਿਰ ਦਿਖਾਉਂਦੀ ਹਾਂ। ਇਹ ਦੇਖੋ, ਅੱਜ ਫੇਰ ਬੱਦਲ ਬਣ ਚੁੱਕਿਆ ਏ, ਕੋਈ ਕੋਈ ਕਣੀ ਹੈ ਦੇਖੋ ਸਟਾਰਟ ਹੋ ਗਈ।
ਅੱਜ ਕਈ ਜਣਿਆਂ ਨੇ ਕਹਿਣਾ ਕਿ ਇਹ ਤਾਂ ਆਪਣੇ ਘਰ ਵਾਲੇ 'ਤੇ ਹੀ ਤਵੇ ਲਗਾਈ ਜਾਂਦੀ ਹੈ, ਵੀ ਕਈ ਗੱਲਾਂ ਹੈ ਨਾ ਵੀ ਨਹੀਂ ਵੀ ਕਹਿਣ ਵਾਲੀਆਂ ਹੁੰਦੀਆਂ, ਦੱਸਣ ਵਾਲੀਆਂ ਹੁੰਦੀਆਂ, ਉਹ ਵੀ ਦੱਸੀ ਜਾਂਦੀ ਹੈ। ਦੇਖੋ ਜੀ, ਮੇਰਾ ਇਹ ਇੱਕ ਕੰਮ ਹੈ, ਹੈ ਨਾ, ਇੱਕ ਕੰ ਕੰਟੈਂਟ ਹੈ ਮੇਰਾ ਕਿ ਘਰ ਦੇ ਵਿੱਚ ਜੋ ਹੁੰਦਾ ਆਪਣੀ ਰੂਟੀਨ ਸ਼ੇਅਰ ਕਰਨੀ। ਇਹ ਕੋਈ ਇੰਨੀ ਵੱਡੀ ਗੱਲ ਨਹੀਂ ਹੈਗੀ ਹੈ ਨਾ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇੱਕ ਜਨਰਲ ਜਿਹੀ ਗੱਲ ਹੈ ਇਹ। ਕਈ ਹੁੰਦੇ ਨੇ ਹੈ ਨਾ ਜਿਨ੍ਹਾਂ ਵਾਸਤੇ ਇੱਕ ਇਹ ਗੱਲ ਆਮ ਹੁੰਦੀ ਹੈ, ਕਈ ਭੈਣ ਭਰਾ ਹੁੰਦੇ ਨੇ ਇਹ ਇਸੇ ਗੱਲ ਨੂੰ ਬਹੁਤ ਵਧਾ ਚੜ੍ਹਾ ਕੇ ਦੱਸ ਦਿੰਦੇ ਨੇ ਅਤੇ ਇੱਕ ਨਿੱਕੀ ਜਿਹੀ ਗੱਲ ਤੋਂ ਬਹੁਤ ਵੱਡਾ ਬਖੇੜਾ ਵੀ ਪਾ ਕੇ ਬਹਿ ਜਾਂਦੇ ਨੇ। ਸੋ ਘਰ ਪਰਿਵਾਰ ਦੇ ਵਿੱਚ ਇੱਦਾਂ ਦੀਆਂ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਇਹਨਾਂ ਨੂੰ ਸਾਈਡ ਦੇ ਵਿੱਚ ਰੱਖ ਕੇ ਹਸਬੈਂਡ ਵਾਈਫ ਹੈ ਜਿਹੜੇ, ਆਪਣਾ ਰਿਸ਼ਤਾ ਉਹਨਾਂ ਨੂੰ ਨਿਭਾਉਣਾ ਚਾਹੀਦਾ ਏ। ਸੋ ਕਈ ਅੱਜ ਸਰਦਾਰ ਜੀ ਨੇ ਮੇਰੇ ਨਾਲ ਕਰ ਲਈ, ਕਈ ਵਾਰੀ ਮੈਂ ਵੀ ਬਹੁਤ ਤੰਗ ਕਰਦੀ ਹਾਂ ਸਰਦਾਰ ਜੀ ਨੂੰ। ਸੋ ਇਹ ਰਿਸ਼ਤਾ ਇੱਦਾਂ ਦਾ ਹੀ ਹੁੰਦਾ ਏ, ਇਹ ਇਸੇ ਤਰ੍ਹਾਂ ਹੱਸ ਹੱਸ ਕੇ ਖੇਡ ਕੇ ਫੇਰ ਨਿਭਦਾ ਏ। ਜ਼ਿਆਦਾ ਸੀਰੀਅਸ ਲੈ ਕੇ ਜੇਕਰ ਆਪਾਂ ਨਿੱਕੀਆਂ ਮੋਟੀਆਂ ਗੱਲਾਂ ਨੂੰ ਚੱਲਾਂਗੇ ਤਾਂ ਰਿਸ਼ਤੇ ਦੇ ਵਿੱਚ ਉਹ ਪਿਆਰ ਨਹੀਂ ਰਹਿੰਦਾ। ਸੋ ਪਿਆਰ ਦਾ ਹੋਣਾ ਰਿਸ਼ਤੇ ਦੇ ਵਿੱਚ ਬਹੁਤ ਜ਼ਰੂਰੀ ਹੈ। ਚਾਹੇ ਲੜ ਭਿੜ ਕੇ ਵੀ ਪਿਆਰ ਬਣਿਆ ਰਹੇ, ਪਰ ਪਿਆਰ ਹੈ ਜਿਹੜਾ ਉਹ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਏ। ਸੋ ਖਾਣਾ ਆਪਾਂ ਖਾ ਲਿਆ ਸੀਗਾ। ਖਾਣਾ ਖਾਣ ਤੋਂ ਬਾਅਦ ਇੱਥੇ ਕਿਚਨ ਸਾਫ਼ ਕਰਨ ਲੱਗ ਗਈ ਹਾਂ। ਬਰਤਨ ਮੈਂ ਇਕੱਠੇ ਕਰਕੇ ਰੱਖ ਦਿੱਤੇ। ਪਹਿਲਾਂ ਮੈਂ ਕਿਹਾ ਸੈਲਫ ਸਾਫ਼ ਕਰ ਦਿੰਦੀ ਹਾਂ, ਬਾਕੀ ਝਾੜੂ ਪੋਚੇ ਵੀ ਆਪਣੇ ਹੋ ਚੁੱਕੇ ਸੀਗੇ, ਸਿਰਫ ਇੱਥੇ ਕਿਚਨ ਦਾ ਹੀ ਕੰਮ ਪੈਂਡਿੰਗ ਸੀਗਾ। ਉਸ ਤੋਂ ਬਾਅਦ ਬਸ ਹੁਣ ਫਰੈਸ਼ ਹੋਣਾ, ਫਰੈਸ਼ ਹੋ ਕੇ ਬਾਅਦ ਦੇ ਵਿੱਚ ਦੇਖਦੇ ਹਾਂ ਹੋਰ ਕੀ ਰੂਟੀਨ ਰਹਿਣੀ ਆ ਆਪਣੀ ਅੱਜ ਦੀ। ਬਾਕੀ ਅੱਜ ਦਿਨ ਦੇ ਵਿੱਚ ਆਪਾਂ ਕੀਰਤਨ ਦੇ ਵਿੱਚ ਵੀ ਜਾਣਾ ਏ। ਕੀਰਤਨ ਆਪਣੇ ਪੜੋਸ ਦੇ ਵਿੱਚ ਹੀ ਹੈ, ਉਹ ਦੁਪਹਿਰ ਦੇ ਟਾਈਮ ਹੈ ਅਤੇ ਦੁਪਹਿਰ ਦੇ ਟਾਈਮ ਕੀਰਤਨ ਵਿੱਚ ਜਾਵਾਂਗੇ ਆਪਾਂ। ਇਹ ਵਲੋਗ ਹੈਗਾ ਸੰਡੇ ਵਾਲੇ ਦਿਨ ਦਾ। ਸੋ ਸੰਡੇ ਤੋਂ ਬਾਅਦ ਜੋ ਅੰਬਾਲੇ ਦੇ ਮੌਸਮ ਦਾ ਹਾਲ ਚਾਲ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਇਸ ਟਾਈਮ ਪੂਰੇ ਅੰਬਾਲੇ ਦੇ ਵਿੱਚ ਪਾਣੀ ਹੀ ਪਾਣੀ ਖੜ੍ਹਿਆ। ਕੱਪੜਾ ਮਾਰਕੀਟ ਕਹਿ ਲਓ ਚਾਹੇ ਅੰਬਾਲੇ ਦੀ, ਚਾਹੇ ਕਹਿ ਲਓ ਕੋਈ ਹੋਰ ਬਾਜ਼ਾਰ ਹੋਣ, ਗਲੀਆਂ, ਰੋਡ ਏ ਟੂ ਜ਼ੈਡ। ਅੰਬਾਲੇ ਦੇ ਵਿੱਚ ਕੋਈ ਇਹੋ ਜਿਹੀ ਥਾਂ ਨਹੀਂ ਹੈਗੀ ਜਿੱਥੇ ਪਾਣੀ ਨਾ ਖੜ੍ਹਿਆ ਹੋਵੇ। ਸੋ ਦੋ ਤਿੰਨ ਦਿਨ ਤਾਂ ਹੀ ਮੇਰਾ ਵਲੋਗ ਨਹੀਂ ਆਇਆ, ਮੇਰਾ ਦਿਲ ਨਹੀਂ ਕਰਿਆ ਹੈਗਾ। ਇਹੋ ਜਿਹੇ ਹਾਲਾਤ ਦੇਖ ਕੇ ਹੈ ਨਾ, ਘਰ ਦੇ ਜਿਹੜੇ ਕੰਮਕਾਰ ਨੇ, ਨਾ ਤਾਂ ਉਹਨਾਂ ਨੂੰ ਦਿਲ ਕਰਦਾ ਕਰਨ ਨੂੰ ਅਤੇ ਨਾ ਮੇਰਾ ਐਡੀਟਿੰਗ ਕਰਨ ਨੂੰ ਦਿਲ ਕੀਤਾ। ਦੋ ਦਿਨ ਲਗਾਤਾਰ ਬਾਰਿਸ਼ ਪੈਂਦੀ ਰਹੀ ਅੰਬਾਲੇ ਦੇ ਵਿੱਚ। ਸਾਡੀ ਖੁਦ ਗਲੀ ਦੇ ਵਿੱਚ ਇੰਨਾ ਪਾਣੀ ਖੜ੍ਹ ਗਿਆ, ਅੰਬਾਲੇ ਦੇ ਵਿੱਚ ਇੰਨਾ ਪਾਣੀ ਹੈ। ਬਾਕੀ ਸਰਦਾਰ ਜੀ ਦੀ ਹੈ ਨਾ ਜਿੱਥੇ ਸ਼ੀਟ ਹੈ ਕੋਰਟ ਦੇ ਵਿੱਚ, ਉੱਥੇ ਵੀ ਬਹੁਤ ਪਾਣੀ ਹੀ ਪਾਣੀ ਹੋ ਗਿਆ, ਗੋਡੇ ਗੋਡੇ ਤੋਂ ਉੱਤੇ ਪਾਣੀ ਸੀਗਾ, ਸਰਦਾਰ ਜੀ ਦੱਸ ਰਹੇ ਸੀ। ਸੋ ਬਹੁਤ ਜ਼ਿਆਦਾ ਬੁਰਾ ਹਾਲ ਹੈ ਅੰਬਾਲੇ ਦਾ। ਪਲੀਜ਼ ਤੁਸੀਂ ਸਾਰੇ ਜਣੇ ਪ੍ਰੇ ਕਰਿਓ ਅੰਬਾਲੇ ਲਈ ਵੀ ਕਿ ਕੁਛ ਹਾਲਤ ਸੁਧਰ ਜਾਣ। ਬਾਕੀ ਪੰਜਾਬ ਦੇ ਜੋ ਹਾਲਾਤ ਨੇ, ਉਹਨਾਂ ਲਈ ਵੀ ਸਾਰੇ ਭੈਣ ਭਰਾ ਮਿਲ ਕੇ ਅਰਦਾਸ ਕਰੋ ਕਿ ਵਾਹਿਗੁਰੂ ਜੀ ਸਾਰੇ ਪਾਸੇ ਸੁੱਖ ਰੱਖਣ। ਅਤੇ ਬਸ ਇਹੀ ਸੀਗਾ ਜੀ ਆਪਣਾ ਅੱਜ ਦਾ ਵਲੋਗ। ਕੰਮ ਕਾਰ ਨਿਬੇੜ ਕੇ, ਫਰੈਸ਼ ਹੋ ਕੇ ਚੱਲਦੇ ਹਾਂ ਆਪਾਂ ਕੀਰਤਨ ਦੇ ਵਿੱਚ। ਲੋ ਜੀ, ਇੱਥੇ ਦੁਪਹਿਰ ਦਾ ਟਾਈਮ ਹੈ, ਢਾਈ ਕੁ ਵੱਜ ਗਏ ਸੀਗੇ। ਦੋ ਵਜੇ ਦਾ ਟਾਈਮ ਸੀਗਾ ਕੀਰਤਨ ਦਾ, ਪਰ ਆਪਾਂ ਢਾਈ ਕੁ ਵਜੇ ਜਾ ਰਹੇ ਹਾਂ ਕਿਉਂਕਿ ਬਾਰਿਸ਼ ਬਹੁਤ ਸਟਾਰਟ ਹੋ ਗਈ ਸੀਗੀ ਉਸ ਤੋਂ ਬਾਅਦ, ਅਤੇ ਹੁਣ ਜਾ ਕੇ ਬਾਰਿਸ਼ ਰੁਕੀ ਹੈ। ਫਿਰ ਹੁਣ ਆਪਾਂ ਜਾਣ ਲੱਗੇ ਹਾਂ ਕੀਰਤਨ ਦੇ ਵਿੱਚ। ਠੀਕ ਹੈ ਜੀ, ਫਿਰ ਹੁਣ ਕੱਲ੍ਹ ਮਿਲਾਂਗੇ ਨਿਊ ਵਲੋਗ।